ਪੰਜਾਬ ਸਰਕਾਰ ਦੇ ਵੱਲੋਂ ਨਹਿਰਾਂ ਦੇ ਬੁਨਿਆਦੀ ਢਾਂਚੇ 'ਚ ਸੁਧਾਰ ਦੇ ਉਪਰਾਲਿਆਂ ਲੜੀ ਤਹਿਤ ਜਲ ਸਰੋਤ ਵਿਭਾਗ ਦੇ ਵੱਲੋਂ ਸਦਰਨ ਡਿਸਟਰੀਬਿਊਟਰੀ ਦੀ ਰੀਲਾਈਨਿੰਗ ਦਾ ਕੰਮ ਮੁਕੰਮਲ ਕਰ ਲਿਆ ਗਿਆ ਤੇ ਜਿਸ ਦਾ ਉਦਘਾਟਨ ਚੱਕ ਪੱਖੀ ਦੇ ਵਿਖੇ ਜਲਾਲਾਬਾਦ ਤੋਂ ਆਪ ਵਿਧਾਇਕ ਗੋਲਡੀ ਕੰਬੋਜ ਨੇ ਕੀਤਾ। ਇਸ ਮੌਕੇ ਉਹਨਾਂ ਸੰਬੋਧਨ ਕਰਦਿਆਂ ਕਿਹਾ ਹੈ ਕਿ ਇਸ ਨਹਿਰ ਦੀ ਕੁੱਲ ਲੰਬਾਈ 25.15 ਕਿਲੋਮੀਟਰ ਹੈ ਤੇ ਜਿਸ ਦੇ ਵਿੱਚ 17.67 ਕਿਲੋਮੀਟਰ ਲੰਬਾਈ ਜਲਾਲਾਬਾਦ ਵਿਧਾਨ ਸਭਾ ਹਲਕੇ ਵਿੱਚ ਹੈ ਤੇ 7.48 ਕਿਲੋਮੀਟਰ ਲੰਬਾਈ ਫਾਜ਼ਿਲਕਾ ਹਲਕੇ ਵਿੱਚ ਪੈਂਦੀ ਹੈ। ਤੇ ਉਹਨਾਂ ਇਹ ਵੀ ਕਿਹਾ ਹੈ ਕਿ ਇਹ ਨਹਿਰ 30 ਸਾਲ ਪਹਿਲਾਂ ਬਣੀ ਸੀ, ਪਰ ਲਗਾਤਾਰ ਪਾਣੀ ਚੱਲਦੇ ਰਹਿਣ ਕਾਰਨ ਟੁੱਟ ਚੁੱਕੀ ਸੀ ਤੇ ਇਸ ਵਿੱਚੋਂ ਥਾਂ-ਥਾਂ ਤੇ ਪਾਣੀ ਦੀ ਸੀਪੇਜ ਹੁੰਦੀ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਇਸ ਦੀ ਰੀਲਾਈਨਿੰਗ ਕਰਨ ਦਾ ਫੈਸਲਾ ਕੀਤਾ ਤੇ ਹੁਣ ਇਸ ਦੀ ਸਮਰੱਥਾ 302 ਕਿਊਸਿਕ ਹੋ ਗਈ ਹੈ। ਉੱਥੇ ਹੀ ਆਪ ਵਿਧਾਇਕ ਗੋਲਡੀ ਕੰਬੋਜ ਨੇ ਕਿਹਾ ਹੈ ਕਿ ਇਸ ਮੇਨ ਡਿਸਟਰੀਬਿਊਟਰੀ ਦੀ ਰੀਲਾਈਨਿੰਗ ਤੋਂ ਬਾਅਦ ਸਰਕਾਰ ਹੁਣ ਇਸ ਵਿੱਚੋਂ ਨਿਕਲਣ ਵਾਲੀਆਂ ਮਾਈਨਰਾਂ ਦੀ ਵੀ ਰੀਲਾਈਨਿੰਗ ਜਲਦ ਕਰੇਗੀ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਤੇ ਮਾਨਯੋਗ ਸਾਡੇ ਇਰੀਗੇਸ਼ਨ ਮਿਨਿਸਟਰ ਜੀ ਦਾ, ਜਿਨ੍ਹਾਂ ਨੇ ਬੜੀ ਪੁਰਾਣੀ ਮੰਗ ਸੀ, ਤਕਰੀਬਨ 40 ਸਾਲ ਪਹਿਲਾਂ ਇਹ ਨਹਿਰ ਬਣੀ ਸੀ, ਸਾਡੇ ਜਨਮ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਕਈ ਜਗ੍ਹਾ ਤੋਂ ਲੀਕੇਜ ਸੀ, ਕਈ ਹੋਰ ਦਿੱਕਤ ਸੀ। ਅੱਜ 42 ਕਰੋੜ ਦੀ ਟੋਟਲ ਇਹ ਟੈਂਡਰ ਹੋਇਆ ਜਿਹੜਾ ਇਹ ਜਿਹਦੇ ਨਾਲ ਇਹ ਕੰਪਲੀਟ ਹੋਣੀ ਹੈ। ਸੀਮੈਂਟਡ ਨਹਿਰ ਬਣੇਗੀ ਦੋਨੋਂ ਸਾਈਡ ਤੋਂ ਔਰ ਇਹਦੇ ਵਿੱਚ ਛੋਟੀਆਂ ਜਿਹੜੀਆਂ ਮਾਈਨਰਸ ਨੇ, ਉਹ ਵੀ ਸਾਰੀਆਂ ਰਿਪੇਅਰ ਦੁਬਾਰਾ ਉਹਨਾਂ ਦੇ ਵੀ ਸਾਰੀਆਂ ਸੀਮੈਂਟਡ ਬਣਨਗੀਆਂ ਟੋਟਲ। ਸੋ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਜ਼ਿਮੀਂਦਾਰਾਂ ਦੀ ਮੰਗ ਨੂੰ ਇਹ ਪੂਰਾ ਕੀਤਾ ਤਾਂ ਕਿ ਉਹਨਾਂ ਨੂੰ ਪਾਣੀ ਪੂਰਾ ਟੇਲਾਂ ਤੱਕ ਪੂਰਾ ਕੰਪਲੀਟ ਮਿਲੇ, ਜੋ ਜੋ ਉਹਨਾਂ ਦੀ ਮੰਗ ਹੈ, ਕਿਉਂਕਿ ਸਭ ਤੋਂ ਵੱਡਾ ਇਸ਼ੂ ਜੇ ਜ਼ਿਮੀਂਦਾਰ ਕੋਲ ਪਾਣੀ ਨਹੀਂ ਹੋਊਗਾ ਤਾਂ ਮੈਂ ਸਮਝਦਾ ਫਿਰ ਉਹਦੇ ਕੋਲ ਕੋਈ ਜ਼ਿੰਦਗੀ ਉਹਦੀ ਹੈ ਨਹੀਂ। ਸੋ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਡਿਪਾਰਟਮੈਂਟ ਦਾ, ਸਮੂਹ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਇਸ ਕਾਬਲ ਕੀਤਾ। ਔਰ ਜਿਹੜੀ ਕਦੇ ਸਫਾਈ ਅਸੀਂ ਪਿੰਡਾਂ 'ਚ ਵੇਖੀ ਨਹੀਂ ਸੀ ਨਹਿਰਾਂ 'ਚ, ਉਹ ਵੀ ਟਾਈਮ ਟੂ ਟਾਈਮ ਹੋ ਰਹੀ ਹੈ। ਪਹਿਲੀ ਵਾਰ ਇਤਿਹਾਸ 'ਚ ਹੋਇਆ ਹੈ, ਜਦੋਂ ਦਾ 30 35 ਸਾਲ ਮੈਨੂੰ ਵੇਖਦੇ ਹੋ ਗਏ, ਕਦੇ ਟੇਲਾਂ ਤੇ ਪਾਣੀ ਨਹੀਂ ਮਿਲਿਆ ਸੀ ਕਦੇ। ਸੋ ਟੇਲਾਂ ਤੇ ਪੂਰਾ ਪਾਣੀ ਮਿਲਿਆ, ਹਰ ਘਰ ਨੂੰ ਉਹਦਾ ਜਿੰਨਾ ਬਣਦਾ ਸੀ ਜ਼ਿਮੀਂਦਾਰ ਨੂੰ ਉਹਦਾ ਹੱਕ ਮਿਲਿਆ, ਟਾਈਮ ਟੂ ਟਾਈਮ ਮਿਲਿਆ, ਐਕਸਟਰਾ ਪਾਣੀ ਵੀ ਕਈਆਂ ਨੂੰ ਮਿਲਿਆ। ਇਹ ਪਹਿਲੀ ਵਾਰ ਹੋਇਆ, ਨਹੀਂ ਤਾਂ ਅੱਗੇ ਹੁੰਦਾ ਸੀ ਵੀ ਟੇਲਾਂ ਤੇ ਪਾਣੀ ਆਉਂਦਾ ਹੀ ਨਹੀਂ ਸੀ, ਰਾਹ 'ਚ ਰਹਿ ਜਾਂਦਾ ਸੀ।
ਉੱਥੇ ਇਸ ਮੌਕੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੇ ਲਈ ਲੋਕਾਂ ਨੇ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ।
ਇਹ ਬਹੁਤ ਦੇਣਾ ਦੇਤੀਆਂ, ਜੇ ਗਿਣਨ ਲੱਗੇ ਤਾਂ ਇਹ ਮੇਰੇ ਖਿਆਲ ਦਿਹਾੜੀ ਤਾਂ ਲੰਘ ਹੀ ਜਾਊਗੀ। ਤੇ ਬਾਕੀ ਗਾਂਹ ਵੀ ਅਸੀਂ ਆਨੇ ਕਿਤੇ ਭੁੱਲ ਨਾ ਜਾਇਆ ਜੇ, ਜ਼ਿਆਦਾ ਵੀ ਕਿਤੇ ਅਸੀਂ ਆਫਰ ਜੀਏ ਤੇ ਤੁਸੀਂ ਭੁੱਲ ਜਾਓ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਆਈ ਹੋਈ ਸਾਰੀ ਸਾਧ ਸੰਗਤ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਕਹਿੰਦੇ ਹਾਂ।
ਇਸ ਮੌਕੇ ਗੋਲਡੀ ਕੰਬੋਜ ਨੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਉਹਨਾਂ ਦੀ ਮੰਗ ਅਨੁਸਾਰ ਨਹਿਰੀ ਪਾਣੀ ਦੇਣ ਦੇ ਉਪਰਾਲੇ ਕੀਤੇ ਜਾ ਰਹੇ ਨੇ, ਤਾਂ ਜੋ ਧਰਤੀ ਹੇਠਲੇ ਪਾਣੀ ਤੇ ਨਿਰਭਰਤਾ ਘਟਾਈ ਜਾ ਸਕੇ ਤੇ ਅਸੀਂ ਧਰਤੀ ਹੇਠਲੇ ਪਾਣੀ ਨੂੰ ਹੋਰ ਥੱਲੇ ਜਾਣ ਤੋਂ ਬਚਾ ਸਕੀਏ। ਆਪ ਵਿਧਾਇਕ ਨੇ ਇਸ ਪ੍ਰੋਜੈਕਟ ਨੂੰ ਮੁਕੰਮਲ ਕਰਨ ਦੇ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਜਲ ਸਰੋਤ ਮੰਤਰੀ ਸ਼੍ਰੀ ਚੇਤਨ ਸਿੰਘ ਜੌੜਾ ਮਾਜਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕੀਤਾ। jagbani ਟੀਵੀ ਦੇ ਲਈ ਜਲਾਲਾਬਾਦ ਤੋਂ ਆਦਰਸ਼ ਜੋਸ਼ਨ ਦੀ ਰਿਪੋਰਟ।